आप देख ਰਹੇ ਹੋ Daily Public Live।
ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਾਵਾਧਸ ਵੱਲੋਂ ਰਾਵਾਧਸ ਦੇ ਯੂਥ ਪ੍ਰਧਾਨ ਹਰੀਸ਼ ਹੈਪੀ ਦੀ ਅਗਵਾਈ ਵਿੱਚ ਇੱਕ ਮੰਗ ਪੱਤਰ ਸਿਵਲ ਸਰਜਨ ਪਠਾਨਕੋਟ ਨੂੰ ਦਿੱਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਬੁਲਾਰਿਆਂ ਨੇ ਦੱਸਿਆ ਕਿ ਨਸ਼ਾ ਛੁਡਾਓ ਕੇਂਦਰ ਵਾਲੀਆਂ ਗੋਲੀਆਂ ਬਾਹਰ ਮਾਰਕੀਟ ਵਿੱਚ ਵਿਕ ਰਹੀਆਂ ਹਨ, ਜਿਸ ਕਾਰਨ ਯੁਵਾ ਪੀੜ੍ਹੀ ਬਰਬਾਦ ਹੋ ਰਹੀ ਹੈ। ਉਹਨਾਂ ਨੇ ਦੱਸਿਆ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਚਿੱਟੇ ਤੇ ਕਾਫੀ ਹੱਦ ਤੱਕ ਲਗਾਮ ਲੱਗ ਚੁੱਕੀ ਹੈ, ਪਰ ਹੁਣ ਨਸ਼ਾ ਛੁਡਾਓ ਕੇਂਦਰ ਵਾਲੀ ਗੋਲੀ ਮਾਰਕੀਟ ਵਿੱਚ ਆਉਣ ਦੇ ਕਾਰਨ ਨੌਜਵਾਨ ਹੁਣ ਇਸ ਗੋਲੀ ਦੀ ਲਤ ਦਾ ਸ਼ਿਕਾਰ ਬਣ ਗਏ ਹਨ, ਜਿਸ ਦੇ ਚਲਦੇ ਇਹ ਇੱਕ ਨਵਾਂ ਕਿਸਮ ਦਾ ਨਸ਼ਾ ਨੌਜਵਾਨਾਂ ਨੂੰ ਲੱਗ ਗਿਆ। ਇਸ ਲਈ ਉਹਨਾਂ ਵੱਲੋਂ ਸਿਵਲ ਸਰਜਨ ਨੂੰ ਅਪੀਲ ਕੀਤੀ ਗਈ ਹੈ ਕਿ ਨਸ਼ਾ ਛੁਡਾਓ ਕੇਂਦਰ ਦੀ ਗੋਲੀ ਨੂੰ ਮਾਰਕੀਟ ਵਿੱਚ ਆਉਣ ਤੋਂ ਰੋਕਿਆ ਜਾਵੇ। ਇਸ ਮੌਕੇ ਤੇ ਪੰਜਾਬ ਮੀਤ ਪ੍ਰਧਾਨ ਅਰਜੁਨ ਕੁਮਾਰ, ਜ਼ਿਲ੍ਹਾ ਮੀਤ ਪ੍ਰਧਾਨ ਯਸ਼ਪਾਲ ਸੋਨੂ, ਹਲਕਾ ਪ੍ਰਧਾਨ ਅਨੂਪ ਕੁਮਾਰ, ਘੱਟ ਗਿਣਤੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ, ਵਿਕਾਸ ਮੰਗਾ ਆਦਿ ਸ਼ਾਮਿਲ ਸਨ।
ਮੈਂ ਹਰੀਸ਼ ਕੁਮਾਰ ਹੈਪੀ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਾਵਾਧਸ ਵੱਲੋਂ ਯੁਵਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਅੱਜ ਜਿਹੜਾ ਅਸੀਂ ਸਿਵਲ ਹਸਪੀਟਲ ਆਏ ਹਾਂ, ਆਪਣੇ ਰਾਸ਼ਟਰੀ ਜਿਹੜੇ ਹੈਗੇ ਆ ਸਾਡੇ ਪ੍ਰਧਾਨ, ਪੰਜਾਬ ਪ੍ਰਧਾਨ ਦੀ ਦਿਸ਼ਾ ਅਨੁਸਾਰ ਅੱਜ ਜਿਹੜਾ ਅਸੀਂ ਸਿਵਲ ਹਸਪੀਟਲ ਸੀਐਮਓ ਮੈਡਮ ਨੂੰ ਜਿਹੜਾ ਇੱਕ ਮੰਗ ਪੱਤਰ ਸੌਂਪਿਆ। ਉਹਦੇ ਵਿੱਚ ਜਿਹੜਾ ਅਸੀਂ ਮੰਗ ਕੀਤੀ ਹੈ ਕਿ ਜਿਹੜੀ ਆਊਟ ਸੈਂਟਰ ਵੱਲੋਂ ਜਿਹੜੀਆਂ ਗੋਲੀਆਂ ਜਿਹੜੀਆਂ ਉਹ ਪੇਸ਼ੈਂਟ ਨੂੰ ਖਵਾਈਆਂ ਜਾਂਦੀਆਂ, ਜਿਸ ਤਰ੍ਹਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਉਹ ਡੇਲੀ ਟੂ ਡੇਲੀ ਜਿਹੜੀ ਇੱਥੇ ਪੇਸ਼ੈਂਟ ਨੂੰ ਖਵਾਈ ਜਾਂਦੀ ਸੀ, ਉਸੇ ਹੀ ਤਰ੍ਹਾਂ ਦੁਬਾਰਾ ਜਿਹੜੀ ਆ ਉਹ ਜਿਹੜਾ ਕਾਰਾ ਉਹ ਸ਼ੁਰੂ ਕੀਤਾ ਜਾਵੇ, ਕਿਉਂਕਿ ਇਸ ਗੋਲੀ ਦਾ ਜਿਹੜਾ ਬਾਹਰ ਜਾ ਕੇ ਬਹੁਤ ਜ਼ਿਆਦਾ ਜਿਹੜਾ ਮਿਸਯੂਜ਼ ਹੋ ਰਿਹਾ ਔਰ ਅਲੱਗ-ਅਲੱਗ ਮੈਡੀਕਲ ਸਟੋਰਾਂ ਦੇ ਉੱਤੇ ਜਿਹੜੀ ਇੱਕ ਬੁਸਟੋਗਾਸਟ ਗੋਲੀ ਨਾਮ ਜਿਹੜੀ ਹੈ ਉਹ ਵਿਕ ਰਹੀ ਹੈ। ਉਸ ਦਾ ਜਿਹੜੇ ਨਸ਼ੇੜੀ ਔਰ ਜਿਹੜਾ ਯੁਵਾ ਪੀੜ੍ਹੀ ਹੈ, ਉਹ ਇਹਦਾ ਬਹੁਤ ਜ਼ਿਆਦਾ ਜਿਹੜਾ ਉਹਦਾ ਮਿਸਯੂਜ਼ ਕਰ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਕਈ ਜਿਹੜੀਆਂ ਇਹਦੇ ਕਰਕੇ ਮੌਤਾਂ ਵੀ ਹੋ ਚੁੱਕੀਆਂ ਨੇ। ਅੱਗੇ ਜਿਹੜੀ ਹੈਗੀ ਹੈ ਪੀੜ੍ਹੀ ਸਾਡੀ, ਉਹ ਵੀ ਨਸ਼ੇ ਦੇ ਵੱਲ ਜਿਹੜੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਜਿਹੜਾ ਬਹੁਤ ਘਾਤਕ ਜਿਹੜਾ ਪ੍ਰਭਾਵ ਉਹ ਸਾਨੂੰ ਦੇਖਣ ਨੂੰ ਮਿਲ ਸਕਦਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ, ਜਿਸ ਤਰ੍ਹਾਂ ਪਹਿਲਾਂ ਅਸੀਂ ਚਿੱਟੇ ਦੇ ਉੱਤੇ ਗੱਲ ਕੀਤੀ ਸੀਗੀ, ਪੁਲਿਸ ਪ੍ਰਸ਼ਾਸਨ ਨੇ ਉਸ ਦੇ ਉੱਤੇ ਜਿਹੜੀ ਆ ਉਹ ਬਹੁਤ ਜਿਹੜੀ ਵਧੀਆ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਸੀ, ਉਹਦੇ ਤਹਿਤ ਜਿਹੜੀ ਆ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਜਿਹੜੀ ਕਾਰਵਾਈ ਕਰਕੇ ਚਿੱਟੇ ਦਾ ਨਸ਼ਾ ਕਾਫੀ ਹੱਦ ਤੱਕ ਜਿਹੜਾ ਉਹ ਖਤਮ ਕੀਤਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਹੁਣ ਨਸ਼ੇ ਦੀ ਗੋਲੀਆਂ ਜਿਹੜੀਆਂ ਵਿਕ ਰਹੀਆਂ ਥਾਂ ਥਾਂ ਤੇ, ਉਸ ਦੇ ਵੱਲ ਵੀ ਪੁਲਿਸ ਥੋੜ੍ਹਾ ਧਿਆਨ ਕਰਕੇ ਇਸ ਜਿਹੜੀ ਆ ਜਿਹੜੀ ਪੀੜ੍ਹੀ ਹੈਗੀ ਆ ਸਾਡੀ ਯੁਵਾ ਪੀੜ੍ਹੀ, ਉਸ ਨੂੰ ਜਿਹੜਾ ਨਸ਼ੇ ਦੇ ਕਰਕੇ ਜਿਹੜਾ ਮੌਤ ਦੇ ਵੱਲ ਜਿਹੜੀ ਜਾ ਰਹੀ ਆ, ਉਸ ਤੋਂ ਬਚਾਇਆ ਜਾ ਸਕੇ।
ਸਰ, ਅੱਜ ਤੁਸੀਂ ਸਿਵਲ ਸਰਜਨ ਮੈਂ ਅਰਜੁਨ ਕੁਮਾਰ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਵਾਈਸ ਪ੍ਰਧਾਨ। ਅੱਜ ਅਸੀਂ ਪਠਾਨਕੋਟ ਦੇ ਵਿੱਚ ਆਏ ਹਾਂ ਸਿਵਲ ਸਰਜਨ ਮੈਡਮ ਨੂੰ ਮਿਲਣ ਵਾਸਤੇ। ਉਹਦੇ ਕਾਰਨ ਇਹ ਹੈ ਕਿ ਜਿਹੜਾ ਵੱਧ ਰਿਹਾ ਨਸ਼ਾ ਜ਼ਿਲ੍ਹੇ ਦੇ ਵਿੱਚ, ਉਸ ਬਾਰੇ ਗੱਲਬਾਤ ਕੀਤੀ ਆ। ਹੋਰ ਅਸੀਂ ਜਿਹੜੀ ਓਟ ਸੈਂਟਰ ਦੇ ਵਿੱਚ ਗੋਲੀ ਮਿਲਦੀ ਆ, ਅਸੀਂ ਅਪੀਲ ਕੀਤੀ ਹੈ ਕਿ ਉਹਨਾਂ ਨੂੰ, ਮਰੀਜ਼ਾਂ ਨੂੰ ਉੱਥੇ ਹੀ ਖਵਾਈ ਜਾਏ। ਉਹਦਾ ਲੋਕੀ ਨਾ ਬਹੁਤ ਜ਼ਿਆਦਾ ਜਿਹੜੇ ਨਸ਼ੇੜੀ ਆ, ਉਹਦੀ ਵਰਤੋਂ ਕਰਦੇ, ਦੁਰਉਪਯੋਗ ਕਰਦੇ ਆ, ਟੀਕੇ ਲਾਉਂਦੇ ਆ ਉਹਨੂੰ ਮਿਕਸਅਪ ਕਰਕੇ ਬਿਸਟੋਬਾਸ ਗੋਲੀ ਨਾਲ। ਤੇ ਅਸੀਂ ਮੈਡਮ ਨੂੰ ਦੱਸਿਆ ਕਿ ਇਹਦਾ ਦੁਰਉਪਯੋਗ ਗਲਤ ਹੋ ਰਿਹਾ ਔਰ ਮੈਮ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਇਹਦਾ ਅਸੀਂ ਰੋਕਣ ਦੀ ਕੋਸ਼ਿਸ਼ ਕਰਾਂਗੇ। ਜੈ ਸ਼੍ਰੀ ਰਾਮ, ਜੈ ਬਾਲਾ ਜੀ।